ਜੀ ਦੋਸਤੋ, ਫੇਸਬੁੱਕ ਤੇ YouTube ਤੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਆਪਾਂ ਤੁਹਾਡੇ ਕੋਲੇ ਲੈ ਕੇ ਆਏ ਆ ਜੀ ਟਰੈਕਟਰ, ਰੇਟ ਤੇ ਮਾਡਲ ਦੀ ਜਾਣਕਾਰੀ ਦਿੰਨੇ ਆ ਜੀ ਤੁਹਾਨੂੰ। ਦੇਖ ਸਕਦੇ ਹੋ, ਮੰਡੀ ਪੂਰੀ ਭਰੀ ਹੋਈ ਹੈ ਜੀ।
ਕਰਦੇ ਗੱਲਬਾਤ।
ਗੱਲਬਾਤ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ, ਠੀਕ ਠਾਕ ਹੋ?
ਹਾਂਜੀ ਹਾਂਜੀ, ਵਧੀਆ ਜੀ।
ਹੋਰ ਠੀਕ ਠਾਕ?
ਹਾਂਜੀ।
ਹਾਂਜੀ।
ਤੇ ਬਾਈ ਜੀ, ਆਪਣਾ ਇੱਕ ਨੰਬਰ ਦੱਸੋ ਜੀ ਪਹਿਲਾਂ।
ਨੰਬਰ ਵੀਰੇ ਆਪਣਾ ਉਹੀ ਹੈ, ਚੁਰਾਨਵੇਂ ਇੱਕ ਬਹੱਤਰ ਬੱਤੀ ਛੇ ਛੱਤੀ।
ਠੀਕ ਹੈ ਜੀ। ਤੇ ਫਿਰ ਆਪਾਂ ਕਰਨਾ ਹੀ ਹੈ ਜੀ ਡਿਸਕਾਊਂਟ, ਕਿੰਨਾ ਕੁ ਕਰੋਗੇ?
ਡਿਸਕਾਊਂਟ ਤਾਂ ਆਪਣਾ ਜਿੰਨਾ ਕੁ ਹੁੰਦਾ ਕੋਈ ਬਾਹਲਾ ਆਪਾਂ ਕੰਮ ਇਹ ਤਾਂ ਹੈ ਨਹੀਂਗਾ ਲੋਕਾਂ ਵਾਲਾ।
ਹਾਂਜੀ।
ਪਹਿਲਾਂ ਰੇਟ ਲੱਖ ਰੁਪਏ ਵੱਧ ਲਿਖ ਲਓ, ਮੁੜ ਕੇ ਡਿਸਕਾਊਂਟ ਕਰੋ।
ਹਾਂਜੀ ਹਾਂਜੀ ਠੀਕ ਹੈ ਜੀ।
ਠੀਕ ਹੈ ਜੀ।
ਠੀਕ ਹੈ, ਉਹੀ ਰੇਟ ਹੈ।
ਠੀਕ ਹੈ ਜੀ।
ਟਰੈਕਟਰ ਪਿਛਲੀ ਮੰਡੀ ਦਾ ਖੜਾ ਹੈਗਾ ਤਾਂ ਉਹਦੇ ਉਵੇਂ ਹੀ ਰੇਟ ਲਿਖਿਆ ਪਿਆ ਸੀ, ਇਹਨੇ ਵੀ ਅੱਜ ਰੇਟ ਭਰਤਾ।
ਹਾਂਜੀ।
ਠੀਕ ਹੈ ਜੀ।
ਪਿਛਲੀ ਵੀਡੀਓ ਚੈੱਕ ਕਰ ਲਓ।
ਹਾਂਜੀ।
ਤਿੰਨ ਮੰਡੀਆਂ ਦੀ ਪਿਛਲੀ ਚੈੱਕ ਕਰ ਲਓ, ਜੇ ਤਿੰਨ ਮੰਡੀਆਂ ਦਾ ਕੋਈ ਟਰੈਕਟਰ ਖੜਾ, ਚਾਰਾਂ ਮੰਡੀਆਂ ਦਾ ਖੜਾ, ਜਿੰਨਾ ਕੁ- ਜਿਹੜਾ ਰੇਟ ਉਹਦੇ ਉਹੀ ਰਹੂਗਾ।
ਠੀਕ ਹੈ ਜੀ। ਠੀਕ ਹੈ ਜੀ।
ਲੋਕਾਂ ਵਾਲਾ ਕੰਮ ਤਾਂ ਹੈ ਨਹੀਂਗਾ ਵੀ ਯਾਰ ਅੱਜ ਇੱਥੇ ਰੇਟ ਨੂੰ ਵਧਾ ਕੇ ਲੱਖ, ਮੁੜ ਕੇ ਕਹਿੰਦੇ ਲੱਖ ਡਿਸਕਾਊਂਟ ਕਰ।
ਠੀਕ ਹੈ, ਠੀਕ ਹੈ ਜੀ।
ਪੜ੍ਹੀ ਲਿਖੀ ਜਨਰੇਸ਼ਨ ਹੈ, ਸਭ ਨੂੰ ਪਤਾ ਹੈ।
ਹਾਂਜੀ ਹਾਂਜੀ, ਉਹ ਤਾਂ ਗੱਲ ਠੀਕ ਹੈ ਜੀ।
ਆਜੋ ਜੀ ਆਪਣਾ।
ਆਜੋ ਜੀ ਫਿਰ।
ਅਰਜਨ ਆ ਗਿਆ।
ਅਰਜਨ।
D L X model ਜੀ, ਹੈ ਨਾ? ਤੇ ਜੇ ਗੱਲ ਕਰੀਏ ਕਿੰਨਾ ਮਾਡਲ ਹੈ ਜੀ ਛੇ ਸੌ ਪੰਜ?
ਛੇ ਸੌ ਪੰਜ ਜੀ D I।
ਇਹ ਛੇ ਸੌ ਪੰਜ ਹੈ ਵੀਰੇ, ਤੇਰਾਂ ਮਾਡਲ, ਸਾਈਡ ਗੇਅਰ।
ਅੱਛਾ ਜੀ।
ਪੀ ਬੀ ਉੱਨੀ।
ਠੀਕ ਹੈ ਜੀ।
ਨੰਬਰ ਹੈ ਬਾਈ।
ਟਾਇਰ ਕਿੰਨੇ ਪਰਸੈਂਟ ਹੈ ਜੀ?
ਟਾਇਰ ਨੱਬੇ ਹੈਗੇ ਬਾਈ।
ਨੱਬੇ ਪੈਸੇ ਟਾਇਰ ਹੈ ਜੀ, ਦੇਖ ਸਕਦੇ ਹੋ ਟਰੈਕਟਰ ਦੇ ਚਾਰੇ, ਹਾਲਤ ਪੂਰੀ ਸਾਫ਼ ਹੈ ਜੀ।
ਗੱਲ ਕਰੀਏ
ਹਾਂ ਬਾਈ, ਪੰਜਾਬ।
ਪੰਜਾਬ ਨੰਬਰ ਹੈ ਜੀ, ਤੇਰਾਂ ਮਾਡਲ।
ਤਿੰਨ ਲੱਖ ਤੇ ਸਤਾਨਵੇਂ ਹਜ਼ਾਰ।
ਤਿੰਨ ਲੱਖ
ਤੇ ਸਤਾਨਵੇਂ ਹਜ਼ਾਰ। ਤੇ ਚੋਂ ਡਿਸਕਾਊਂਟ ਵਗੈਰਾ ਫਿਰ ਕਿੰਨਾ ਕਰ ਦਈਏ?
ਕਰ ਦਿਓ ਜਿੰਨਾ ਮਰਜ਼ੀ, ਤੁਹਾਡਾ ਚਿੱਤ ਮੰਨੇ।
ਨਾ, ਤੁਸੀਂ ਦੱਸੋ ਜੀ।
ਤਿੰਨ ਲੱਖ ਤੇ ਸੱਤਰ ਹਜ਼ਾਰ ਰੁਪਏ ਦਾ।
ਬਹੁਤ ਬਾਈ ਨੇ ਡਿਸਕਾਊਂਟ ਪੂਰਾ ਖੁੱਲੇ ਦਿਲ ਨਾਲ ਕਰਤਾ ਜੀ, ਤਿੰਨ ਲੱਖ ਸੱਤਰ ਹਜ਼ਾਰ ਰੁਪਿਆ।
ਤੀਹ ਕਰ ਦਾਂਗੇ ਯਾਰ ਪੂਰਾ ਕਰ।
ਤੀਹ ਹਜ਼ਾਰ ਕਰ ਦਿਆਂਗੇ ਬਾਈ ਕਹਿੰਦਾ ਪੂਰਾ।
ਬਾਕੀ ਬਈ
ਤਿੰਨ ਲੱਖ ਸਤਾਹਠ ਹਜ਼ਾਰ ਦਾ ਹੀ ਦੇ ਦੂਗਾ।
ਇਹ ਤੇਰਾਂ ਮਾਡਲ ਹੈ ਵੀਰੇ, ਤੇਰਾਂ ਮਾਡਲ ਤੇ ਆਪਾਂ ਲੋਨ ਦਾ ਰਿਸਕ ਉੱਚੇ ਮਾਡਲ ਤੇ
ਉੱਚੇ ਮਾਡਲ ਕਿੱਥੋਂ ਤੱਕ ਹੋ ਜਾਏਗਾ ਜੀ?
ਉਹ ਘੱਟੋ ਘੱਟ ਚੌਦਾਂ ਤੋਂ ਸਟਾਰਟ ਕਰ।
ਠੀਕ ਹੈ।
ਚੌਦਾਂ ਮਾਡਲ ਤੋਂ ਲੈ ਕੇ ਬਾਈ ਕਹਿੰਦਾ ਆਪਾਂ ਲੋਨ ਦਾ ਵੀ।
ਅੱਛਾ ਜੀ।
ਨਾ ਹੀ ਇਹਦੇ 'ਚ ਕੋਈ ਪੁਰਾਣਾ ਟਰੈਕਟਰ।
ਠੀਕ ਹੈ।
ਇਹ ਟਰੈਕਟਰ ਨਵੇਂ ਦਾ ਵੇਚਣਾ, ਹੋਰ ਜਿਹੜੇ ਤੁਹਾਨੂੰ ਟਰੈਕਟਰ ਦਿਖਾਵਾਂਗੇ ਉਹਨਾਂ 'ਚ ਆਪਾਂ ਲੋਨ ਵੀ ਕਰਾਵਾਂਗੇ, ਉਹ 'ਚ ਕਟਿੰਗ ਵੀ ਕਰਾਵਾਂਗੇ।
ਠੀਕ ਹੈ ਜੀ।
ਅਗਲੇ ਬੰਨੇ ਆ ਗਿਆ ਨਿਊ ਹੋਲੈਂਡ ਛੱਤੀ ਤੀਹ।
ਨਿਊ ਹਾਲੈਂਡ ਜੀ ਛੱਤੀ ਤੀਹ ਤਿੰਨ ਸਪੀਡ ਜੀ, ਚੌਦਾਂ ਮਾਡਲ।
ਜੇ ਗੱਲ ਕਰੀਏ ਤੇ ਡਬਲ ਡਿਸਟ੍ਰੀਬਿਊਟਰ।
ਚੌਦਾਂ ਮਾਡਲ, ਇਹਦੇ ਵੀ ਬਾਈ ਨੱਬੇ ਪੈਸੇ ਆ ਟਾਇਰ।
ਨੱਬੇ ਤੋਂ ਪਚਾਨਵੇਂ ਪੈਸੇ ਟਾਇਰ ਹੈ ਬਾਈ ਇਹਦੇ।
ਨੱਬੇ ਤੋਂ ਪਚਾਨਵੇਂ ਪੈਸੇ ਟਾਇਰ ਹੈ ਜੀ। ਰੇਂਜ ਵਾਲਾ ਸਾਰਾ ਬਾਈ, ਰੇਂਜ ਨਾਲ ਟਰੈਕਟਰ ਹੈ ਜੀ।
ਓਰੀਜਨਲ ਹੈ ਵੀਰੇ ਸਾਰਾ, ਟੌਪ ਮਾਡਲ ਹੈ, ਗਰਾਊਂਡ ਪੀਟੀਓ, ਡਬਲ ਡਿਸਟ੍ਰੀਬਿਊਟਰ,
ਦੇਖ ਦੇਖ ਸਕਦੇ ਹੋ ਜੀ, ਟੌਪ ਮਾਡਲ ਹੈਗਾ, ਡਬਲ ਡਿਸਟ੍ਰੀਬਿਊਟਰ ਹੈ ਜੀ,
ਤੇ ਕਿੰਨਾ ਮਾਡਲ ਹੈ ਜੀ ਘੋੜਾ ਬੰਪਰ?
ਘੋੜਾ ਬੰਪਰ ਲੱਗਿਆ, ਗਰਾਊਂਡ ਪੀਟੀਓ, ਸਾਰਾ ਸਮਾਨ ਓਰੀਜਨਲ।
ਘੋੜਾ ਬੰਪਰ ਲੱਗਿਆ ਜੀ ਦੂਜਾ, ਦੇਖ ਸਕਦੇ ਹੋ।
ਠੀਕ ਹੈ ਜੀ। ਤੇ ਕਿੰਨਾ ਮਾਡਲ ਹੈ ਜੀ?
ਟਰੈਕਟਰ ਪੂਰਾ ਸਾਫ਼ ਹੈ ਜੀ।
ਇਹ ਚੌਦਾਂ ਮਾਡਲ ਹੈ ਬਾਈ।
ਚੌਦਾਂ ਮਾਡਲ ਜੀ। ਇਹ ਕਿੰਨੇ ਦਾ ਦੇਣਾ ਜੀ ਆਪਾਂ?
ਇਹ ਪੰਜ ਲੱਖ ਤੇ ਨੌਂ ਹਜ਼ਾਰ ਰੁਪਏ ਡਿਮਾਂਡ ਰੱਖੀ ਹੈ ਬਾਈ ਆਪਾਂ ਇਹਦੀ।
ਡਿਮਾਂਡ ਹੈ। ਠੀਕ ਹੈ ਜੀ,
ਨੌਂ
ਨੌ ਹਜ਼ਾਰ ਰੁਪਇਆ ਡਿਮਾਂਡ ਹੈ ਜੀ।
ਨੌ ਹਜ਼ਾਰ ਰੁਪਿਆ, ਨੌ ਹਜ਼ਾਰ ਰੁਪਿਆ ਡਿਮਾਂਡ ਹੈ ਜੀ। ਟਰੈਕਟਰ ਦੇਖ ਸਕਦੇ ਹੋ, ਪੂਰਾ ਸਾਫ਼ ਹੈ ਜੀ, ਜੈਨੂਅਨ।
ਕਰੋਗੇ ਜੀ?
ਨਵੇਂ ਟਾਇਰਾਂ 'ਚ ਜੀ।
ਇਹ ਟਰੈਕਟਰ ਦੇ ਦਿਆਂਗੇ ਬਾਈ ਆਪਾਂ ਚਾਰ ਲੱਖ ਤੇ ਪਚੱਤਰ ਹਜ਼ਾਰ ਰੁਪਏ।
ਬਾਈ ਬਾਈ ਨੇ ਦੇਖੋ ਜੀ ਪੂਰੇ ਅੱਜ ਤਾਂ ਜਮਾ ਕੁਲਵੀਰੇ ਨੇ ਬੱਲੇ ਬੱਲੇ ਕਰਾਤੀ ਜੀ। ਅੱਜ ਤਾਂ ਪੂਰੇ ਖੁੱਲੇ ਖੁੱਲੇ ਆਫਰ ਕਰਤੇ ਜੀ।
ਲਗਾਤਾਰ ਵਧੀ
ਚਾਰ ਲੱਖ ਪਚੱਤਰ ਹਜ਼ਾਰ ਦਾ ਦੇ ਦਾਂਗੇ ਜੀ ਕਹਿੰਦਾ।
ਤੇ ਅਗਲੇ ਬੰਨੇ
ਇੱਧਰ ਆ ਗਿਆ ਜੀ ਸਵਰਾਜ ਪੰਦਰਾਂ ਪੰਦਰਾਂ ਸਪੀਡਾਂ 'ਚ ਜੀ।
ਇੱਕ ਵੀਰੇ ਹੋਰ ਗੱਲ ਹੈ।
ਹਾਂਜੀ।
ਉਹਦੇ ਵੀ ਐਮ ਆਰ ਐਫ ਦੇ ਚੌਂਕੜਾ ਹੈ, ਇਹਦਾ ਵੀ ਐਮ ਆਰ ਐਫ ਦਾ ਚੌਂਕੜਾ।
ਠੀਕ ਹੈ ਜੀ। ਇੱਕੀ
ਅਗਲਾ ਟਰੈਕਟਰ ਤੀਜਾ ਖੜਾ, ਉਹਦਾ ਵੀ ਐਮ ਆਰ ਐਫ ਦਾ ਜੀ।
ਸਾਰਿਆਂ ਦੇ ਬਾਈ ਐਮ ਆਰ ਐਫ ਦੇ ਟਾਇਰ ਹੈ ਜੀ, ਟੌਪ ਮਾਡਲ ਹੈ, ਦੇਖ ਸਕਦੇ ਹੋ ਟਰੈਕਟਰ ਸਾਈਡ ਗੇਅਰ ਜੀ, ਜਮਾ ਨਵਾਂ ਟਰੈਕਟਰ ਹੈ ਜੀ।
ਤੇ ਆ ਪੰਜਾਬ
ਇਹ ਬਾਈ ਪੰਜਾਬ ਨੰਬਰ ਹੈ, ਫਸਟ ਓਨਰ ਹੈ, ਟਾਇਰ ਟੂਰ ਸਾਰਾ ਕੁਝ ਨਾਲ ਦੇ ਟਾਇਰਾਂ ਦੇ।
ਪੰਜਾਬ ਨੰਬਰ ਹੈ ਜੀ।
ਤੁਸੀਂ ਇੱਕ ਚੀਜ਼ ਹੋਰ ਵੀ
ਦੇਖ ਸਕਦੇ ਹੋ ਜੀ। ਹਾਂਜੀ।
ਪੰਜ ਸੌ ਤੇ ਤੀਹ ਬੱਤੀ ਘੰਟੇ ਚੱਲਿਆ।
ਠੀਕ ਹੈ ਜੀ।
ਆ ਜਿਹੜਾ ਪਲੱਸ ਦਾ ਮਾਰਕਾ ਹੁੰਦਾ, ਉਹ ਵੀ ਹਜੇ ਪਿਆ ਹੈਗਾ।
ਠੀਕ ਹੈ ਮਾਰਕਾ ਉੱਤੇ ਪਿਆ।
ਆ ਦੇਖੋ ਜੀ, ਉਵੇਂ ਪਲੱਸ ਦਾ ਮਾਰਕਾ ਪਿਆ ਹੈ ਜੀ।
ਮੰਨ ਲਓ ਵੀ ਪਚਾਨਵੇਂ ਪੈਸੇ ਕਹਿ ਦੋ, ਆਪਾਂ ਕਹਿ ਤਾਂ ਨਵੇਂ ਵੀ ਸਕਦੇ ਆ।
ਹਾਂ, ਇਹ ਤੁਹਾਨੂੰ ਪਚਾਨਵੇਂ ਪੈਸੇ ਆਖਿਆ ਜੀ, ਹੈਗਾ ਨਵਿਆਂ ਚ ਹੀ ਹੈ।
ਤੀਹ ਘੰਟੇ ਚੱਲਿਆ ਹੋਇਆ।
ਪੰਜ ਸੌ ਤੀਹ ਘੰਟੇ ਚੱਲਿਆ ਜੀ, ਜਮਾ ਨਵਾਂ ਟਰੈਕਟਰ ਹੈ ਜੀ, ਦੇਖ ਸਕਦੇ ਹੋ।
ਨਵਾਂ ਹੈ ਵੀਰੇ, ਹਾਰ ਪਾ ਕੇ ਲੈ ਜਾਓ ਯਾਰ ਘਰੇ।
ਹਾਂਜੀ। ਠੀਕ ਹੈ।
ਇਹ ਤੇ ਲੋਨ ਹੋ ਜਾਊਗਾ ਜੀ?
ਬਾਈ ਖੁੱਲਾ ਹੋ ਜਾਊਗਾ।
ਇਹ ਤੇ ਲੋਨ ਹੋਊਗਾ ਜੀ, ਸਿਬਲ ਸਹੀ ਹੋਣਾ ਚਾਹੀਦਾ ਬਾਈ ਕਹਿੰਦਾ। ਠੀਕ ਹੈ ਜੀ।
ਹਾਂ।
ਇੱਥੇ ਹਾਲੈਂਡ ਤੇ ਵੀ ਹੋ ਜੂ ਲੋਨ ਜੀ।
ਠੀਕ ਹੈ ਜੀ।
ਤੇ ਪਚਵੰਜਾ ਤੇ ਵੀ ਹੋ ਜੂਗਾ ਜੀ।
ਰੁਪਏ ਦਾ ਲੋਨ।
ਠੀਕ ਹੈ ਜੀ, ਛੇ ਲੱਖ ਰੁਪਏ ਦਾ ਲੋਨ ਹੋ ਜੂ ਜੀ।
ਪੈਂਹਠ ਹੈ ਜੀ ਜੀ।
ਹਾਂ ਬਾਈ।
ਤੇ ਟੌਪ ਮਾਡਲ ਹੈ ਜੀ, ਇਹ ਕਿੰਨੇ ਦਾ ਦੇਣਾ ਆਪਾਂ ਕੁਲਵੀਰਾ ਜੀ?
ਸਾਢੇ ਸੱਤ ਲੱਖ ਰੁਪਏ ਦਾ ਰੇਟ।
ਬਾਈ ਕਹਿੰਦਾ ਸਾਢੇ ਸੱਤ ਲੱਖ ਰੁਪਏ ਦਾ ਦੇ ਦਿਆਂਗੇ। ਮੌਕੇ ਤੇ ਵੀ ਬਾਈ ਕਹਿੰਦਾ ਸਾਢੇ ਸੱਤ ਲੱਖ ਚੋਂ ਵੀ ਮਾਨ ਤਾਨ ਕਰ ਦੂੰਗਾ। ਅੱਜ ਦਾ ਬਾਈ ਨੇ ਪੂਰੇ ਖੁੱਲੇ ਆਫਰ ਦਿੰਦਾ ਹੈ ਜੀ। ਇੱਧਰ ਆ ਗਿਆ ਅਠਾਰਾਂ ਮਾਡਲ ਸੋਨਾਲੀਕਾ ਪੰਜਾਹ ਦਾ।
ਆਫਰ ਬਣ ਹੀ ਜਾਂਦਾ।
ਅੱਜ ਬਾਈ ਕਹਿੰਦਾ ਮੀਂਹ ਹੈ, ਮੀਂਹ ਦਾ ਕਰਕੇ ਕਹਿੰਦਾ ਅੱਜ ਸਮਾਰ ਕੀ ਉਹ ਕਰ ਦਿੰਦੇ ਆ। ਪਚਵੰਜਾ ਐਚਪੀ ਟਰੈਕਟਰ ਹੈ ਜੀ, ਟੌਪ ਮਾਡਲ ਟਰੈਕਟਰ ਆ ਗਿਆ ਜੀ ਸਿਕੰਦਰ। ਥ੍ਰੀ ਸਪੀਡ ਹੈ ਜੀ ਇਹ?
ਇਹ ਨਹੀਂ ਬਾਈ, ਇਹ ਟੂ ਸਪੀਡ ਹੈ।
ਠੀਕ ਹੈ ਜੀ।
ਤੇ ਸੋਲਾਂ ਦੇ ਟਾਇਰਾਂ ਤੇ ਵੇਟ ਬੂਟ ਲੱਗਿਆ, ਟਾਇਰ ਨਾਲ ਦੇ। ਇਹ ਵੀ ਮੇਰੇ ਹਿਸਾਬ ਨਾਲ ਸੱਤ ਸੌ ਤੇ ਨੱਬੇ ਬਾਨਵੇਂ ਘੰਟੇ ਚੱਲਿਆ ਹੋਇਆ ਟਰੈਕਟਰ।
ਸੱਤ ਸੌ ਨੱਬੇ ਬਾਨਵੇਂ ਘੰਟੇ ਚੱਲਿਆ ਜੀ।
ਦੇ ਨਾਲ ਨਟਾ
ਤੇ ਦੇਖ ਸਕਦੇ ਹੋ ਜੀ ਰਿੰਬਾਂ ਦੇ ਟਾਇਰ ਦੇਖੋ ਜੀ, ਸਾਰਾ ਟਰੈਕਟਰ ਰੀਜਨਲ ਹੈ ਜੀ।
ਨੰਬਰ ਇਹਦਾ ਹਰਿਆਣੇ ਦਾ ਵੀਰੇ, ਐਨਓਸੀ ਮਿਲ ਜੂ।
ਐਨਓਸੀ ਮਿਲ ਜੂ ਜੀ, ਹਰਿਆਣਾ ਨੰਬਰ ਆ, ਅਠਾਰਾਂ ਮਾਡਲ ਹੈ ਜੀ, ਪਰ ਟਰੈਕਟਰ ਦੇ ਟਾਇਰ ਨਾਲ ਦੇ ਹੈ ਜੀ।
ਅੱਸੀ ਹਜ਼ਾਰ ਰੁਪਏ ਡਿਮਾਂਡ ਹੈ ਵੀਰੇ।
ਅੱਛਾ ਜੀ।
ਪੰਜ ਲੱਖ ਅਠਾਸੀ ਹਜ਼ਾਰ ਰੁਪਿਆ ਡਿਮਾਂਡ ਹੈ ਜੀ।
ਪੈਂਹਠ ਹਜ਼ਾਰ ਰੁਪਏ ਦਾ ਰੇਟ।
ਪੰਜ ਲੱਖ ਪੈਂਹਠ ਹਜ਼ਾਰ ਰੁਪਏ ਦਾ ਬਾਈ ਕਹਿੰਦਾ ਦੇ ਦਿਆਂਗੇ ਜੀ ਟਰੈਕਟਰ, ਦੇਖ ਸਕਦੇ ਹੋ। ਮੌਕੇ ਤੇ ਬਾਈ ਕਹਿੰਦਾ ਮਾਨ ਤਾਨ ਹੋਰ ਵੀ ਕਰ ਦਿਆਂਗੇ ਤੁਹਾਨੂੰ। ਇੱਧਰ ਆ ਗਿਆ ਜੀ ਮੈਸੀ ਪਚਾਨਵੇਂ ਸੌ।
ਪਚਾਨਵੇਂ ਸੌ ਆ ਗਿਆ ਅਗਲੇ ਬੰਨੇ।
ਦੇਖ ਸਕਦੇ ਹੋ ਟਰੈਕਟਰ ਪੂਰਾ ਸਾਫ਼ ਹੈ।
ਅੱਛਾ ਜੀ।
ਠੀਕ ਹੈ ਜੀ।
ਬਠਿੰਡਾ ਨੰਬਰ ਹੈ, ਦੋ ਹਜ਼ਾਰ ਸਤਾਰਾਂ ਮਾਡਲ।
ਸਤਾਰਾਂ ਮਾਡਲ ਹੈ ਜੀ।
ਪੰਜ ਲੱਖ ਤੇ ਪੰਜ ਹਜ਼ਾਰ ਰੁਪਏ।
ਪੰਜ ਹਜ਼ਾਰ ਰੁਪਿਆ ਡਿਮਾਂਡ ਹੈ ਜੀ।
ਤੁਹਾਡੇ ਸਾਹਮਣੇ ਹੈ।
ਪੂਰਾ ਸਾਫ ਸੁਥਰਾ ਟਰੈਕਟਰ ਹੈ ਜੀ। ਮੌਕੇ ਦੇ ਮਾਨ ਤਾਨ ਇਹ ਚ ਵੀ ਪੂਰਾ ਖੁੱਲਾ ਹੋ ਜਾਊਗਾ ਜੀ।
ਤੇ ਅਗਲੇ ਬੰਨੇ ਪੰਜਾਬ ਨੰਬਰ।
ਇੱਧਰ ਆ ਗਿਆ ਜੀ ਪੰਜਾਬ ਨੰਬਰ ਇੰਡੋ ਫਾਰਮ ਤੀਹ।